ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਹੁਣ ਕਿਆ ਦੱਸਾਂ, ਕਿਆ ਨਾ ਦੱਸਾਂ, ਕੁਛ ਸਮਝ ਨਹੀਂ ਲੱਗਦੀ। ਮੈਂ ਇਸ ਟਾਈਮ ਜਾ ਤਾਂ ਅਸੀਂ ਖਮਾਣੋ ਨੂੰ ਰਹੇ ਸੀ ਜੀ, ਅਤੇ ਰਸਤੇ ਦੇ ਵਿੱਚ ਬ੍ਰੇਕ ਵੱਜ ਗਈ। ਸਾਡੀ ਜਿਹੜੀ ਰੂਪੀ ਭੈਣ ਹੈ ਇਟਲੀ ਤੋਂ, ਉਹਨਾਂ ਨੇ ਕਈ ਵਾਰ ਕਿਹਾ ਵੀ ਉਹਨਾਂ ਦੀ ਦੁਕਾਨ ਆ ਫਰਨੀਚਰ ਦੀ, ਵੀ ਉੱਥੇ ਜਾ ਕੇ ਆਓ ਚਮਕੌਰ ਸਾਹਿਬ। ਅਤੇ ਜਿਨ੍ਹਾਂ ਨੇ ਸਾਡੇ ਬੈੱਡ ਬਣਾਏ ਮਿਸਤਰੀ ਨੇ ਉਹ ਵੀ, ਅਤੇ ਜਿਹਨੇ ਆਪਣੇ ਉਹ ਢੋਲ ਲਾ ਕੇ ਗਏ ਜੀ ਮਗਰ ਆਪਣੀ ਬੈ ਬਣਾਈ ਵੀ ਜਿਹੜੀ ਸੈਟੀ ਜੀ ਬੈਠਣ ਵਾਸਤੇ, ਉਹ ਵੀ ਜੀ, ਉਹਨਾਂ ਨੇ ਵੀ ਬਹੁਤ ਸਾਨੂੰ ਰਿਕਮੈਂਡ ਕਰਿਆ ਸੀ ਵੀ ਚਮਕੌਰ ਸਾਹਿਬ ਪ੍ਰੀਤ ਫਰਨੀਚਰ ਹਾਊਸ ਹੈ, ਵੀ ਉਹਨਾਂ ਕੋਲ ਜਾ ਕੇ ਇੱਕ ਵਾਰ ਫਰਨੀਚਰ ਦੇਖ ਕੇ ਆਇਓ, ਵੀ ਬਹੁਤ ਵਧੀਆ ਉਹ ਆਪਣਾ ਹੀ ਤਿਆਰ ਕਰਦੇ ਆ, ਵਧੀਆ ਲੱਕੜ ਲਾਉਂਦੇ ਆ ਅਤੇ ਵਧੀਆ ਸਮਾਨ ਲਾਉਂਦੇ ਆ। ਵੀ ਉਹਨਾਂ ਕੋਲ ਇੱਕ ਵਾਰ ਜ਼ਰੂਰ ਟਰਾਈ ਕਰਕੇ ਆਓ ਵੀ ਜੇ ਜੈਸਮੀਨ ਨੂੰ ਉੱਥੇ ਤੇ ਪਸੰਦ ਆ ਗਿਆ। ਜਿਵੇਂ ਹੁਣ ਉਹਦੀ ਅਲਮਾਰੀ ਵੀ ਰਹਿੰਦੀ ਜੀ ਲੈਣ ਨੂੰ ਹਜੇ, ਅਤੇ ਇੱਕ ਡਾਈਨਿੰਗ ਟੇਬਲ ਰਹਿੰਦਾ ਲੈਣ ਨੂੰ, ਇੱਕ ਆਹ ਸੋਫਾ ਸੈੱਟ ਲੈਣ ਨੂੰ ਰਹਿੰਦਾ ਜੀ। ਆਹ ਸੋਫਾ ਸੈੱਟ ਤਾਂ ਮੈਨੂੰ ਵਧੀਆ ਲੱਗਿਆ। ਅਤੇ ਸਾਡਾ ਜਵਾਈ ਭਾਈ ਵੀ ਨਾਲੇ ਬੈਠਾ ਜੀ, ਬੁਲਾ ਦਿਓ ਜੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਚੱਲ ਜੈਸਮੀਨ ਇਸ ਟਾਈਮ ਕੈਮਰਾਮੈਨ ਬਣੀ ਵੀ ਹੈ ਜੀ। ਇਹਨਾਂ ਨੇ ਭਾਈ ਵੀ ਵਰਤਣਾ ਜਿਹੜਾ ਸਮਾਨ ਹੈ ਆਪਣੀ ਚੋਇਸ ਨਾਲ ਆਪ ਡਿਸਾਈਡ ਕਰ ਲੈਣਗੇ ਵੀ ਵਧੀਆ ਲੱਗਦਾ ਕਿਵੇਂ ਦਾ ਨਹੀਂ ਇਹਨਾਂ ਨੂੰ। ਅਤੇ ਇੱਧਰ ਵੀ ਮਿਲ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਰੀਤ ਦੀ ਹੋ ਜਾਣੀ ਕਟਾਈ, ਰੀਤ ਹੋਰੇ ਚੱਕਰਾਂ 'ਚ ਪਈ ਵੀ ਇਹਨੇ ਗੱਦੀਆਂ 'ਚ ਸਿੱਟਣੀਆਂ ਥੱਲੇ।
ਰੀਤਾ।
ਉੱਤੋਂ ਗਲਤ ਗੱਲ ਆ, ਉਹਨਾਂ ਨੇ ਕੁੱਟਣਾ ਜਿਨ੍ਹਾਂ ਦੀ ਅੰਕਲ ਦੀਆਂ ਹੈਗੀਆਂ ਇਹ ਇਹ ਟੌਰ ਵਾਸਤੇ ਰੱਖਿਆ।
ਸਤਿ ਸ਼੍ਰੀ ਅਕਾਲ ਬੁਲਾ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਬੁਲਾ।
ਹਾਂ। ਦੇਖਿਆ ਇਹ ਇਹ ਲੈ, ਇਹਦਾ ਇਹ ਨਿਆਣਿਆਂ ਦਾ ਕੰਮ ਇਹੋ ਜਿਹਾ ਹੁੰਦਾ ਜੀ।
ਗੰਦੀ ਦੇਖੀ ਲੈ।
ਅਤੇ ਸਾਡੇ ਭਾਜੀ ਜਿਹੜੇ ਉਹਨਾਂ ਦੇ ਭੈਣ ਦੇ ਚਾਚਾ ਜੀ ਆ, ਸਮਝ ਲਓ ਵੀ ਉਹ ਕਸਟਮਰ ਕਾਫੀ ਆਏ ਵੇ ਆ, ਉਹਨਾਂ 'ਚ ਵਿਅਸਤ ਹੋਏ ਵੇ ਸਾਰੇ ਉਹ। ਅਤੇ ਹੁਣ ਉਹਨਾਂ 'ਤੇ ਮੈਂ ਟਾਈਮ ਲੈਂਦਾ ਥੋੜ੍ਹਾ ਜਿਹਾ ਵੀ ਜੇ ਸਾਡੇ ਵਾਸਤੇ ਟਾਈਮ ਕੱਢ ਲੈਣ। ਚਲੋ ਜਿੱਥੇ ਕਹਿੰਦੇ ਸਮਾਨ ਵਧੀਆ ਹੁੰਦਾ ਉੱਥੇ ਤਾਂ ਕਸਟਮਰਾਂ ਦੇ ਵੀ ਘਾਟ ਨਹੀਂ ਹੁੰਦੇ। ਤਾਂ ਸਾਡੇ ਆਉਣ ਤੋਂ ਪਹਿਲਾਂ ਵੀਹ ਕੁ ਜਣੇ ਹੋਰ ਲੱਗੇ ਵੇ ਸੀ, ਉਹ ਵੀ ਆਪਣਾ ਡਿਸਾਈਡ ਕਰਕੇ ਨਿਕਲ ਗਏ, ਅਤੇ ਚਾਰ ਪੰਜ ਜਣੇ ਹੋਰ ਆ ਗਏ, ਉਹ ਵੀ ਡਿਸਾਈਡ ਕਰਕੇ ਕਰੇ ਲੈਣਾ। ਮੈਂ ਆਪ ਚਾਹੁੰਦਾ ਵੀ ਜੈਸਮੀਨ ਵੀ ਇੱਥੇ ਹੀ ਕਰ ਲਵੇ, ਵੀ ਜ਼ਿਆਦਾ ਦੂਰ ਕਿਤੇ ਨੱਠ ਭੱਜ ਨਾ ਕਰਨਾ ਪਵੇ। ਇਹਨੇ ਤਾਂ ਜੀ ਹੁਣ ਡਿਸਾਈਡ ਕਰਿਆ ਵੀ ਹੋਇਆ, ਅਤੇ ਦੇਖਦੇ ਹਾਂ ਹੁਣ ਅੱਗੇ ਕਿਆ ਪ੍ਰੋਗਰਾਮ ਬਣਦਾ ਕਿਆ ਨਹੀਂ। ਅਤੇ ਸਮਾਨ ਹਰੇਕ ਪ੍ਰਕਾਰ ਦੀ ਪਿਆ। ਬਾਕੀ ਹੁਣ ਸਰਦਾਰ ਜੀ ਫਰੀ ਹੋ ਜਾਣ, ਉਹ ਉਹਨਾਂ ਨਾਲ ਵੀ ਮਿਲਾਉਂਦੇ ਤੁਹਾਨੂੰ, ਅਤੇ ਉਹ ਨਾਲ ਦੀ ਨਾਲ ਸਾਨੂੰ ਰੇਟ ਦੱਸੀ ਜਾਣਗੇ, ਕਿਹੜੀ ਲੱਕੜ ਵਰਤੀ ਹੋਈ ਕਿਹੜੀ ਨਹੀਂ ਵਰਤੀ ਹੋਈ, ਉਹ ਵੀ ਪੁੱਛਾਂਗੇ। ਅਤੇ ਆਹ ਤਾਂ ਮੈਨੂੰ ਕਲਰ ਇਹ ਵੀ ਵਧੀਆ ਲੱਗਿਆ, ਜਿਹੜਾ ਇੱਕ ਸਮੈਲਾ ਜਿਹਾ ਕਲਰ ਹੁੰਦਾ ਨਾ, ਇਹਦੇ ਪਰ ਜਿੱਦਾਂ ਦੇ ਮਰਜ਼ੀ ਹੱਥ ਹੁੱਥ ਲੱਗੀ ਜਾਣ ਤਾਂ ਛੇਤੀ ਛੇਤੀ ਮੈਲਾ ਨਹੀਂ ਹੁੰਦਾ ਹੈਗਾ। ਬਾਕੀ ਐਂ ਤਾਂ ਉੱਪਰ ਉਹ ਵੀ ਰੱਖ ਹੋਣਾ ਇਹਨਾਂ ਜਿਹਨਾਂ ਦੇ ਉੱਪਰ ਜਿਹੜੇ ਉਹ ਕਹਿੰਦੇ ਹੁੰਦੇ ਆ, ਕਿਆ ਕਹਿੰਦੇ ਕਵਰ ਜਿਹੇ ਹੁੰਦੇ ਆ ਜਿਹੜੇ ਇਹਨਾਂ ਦੇ, ਉਹ ਵੀ ਰੱਖ ਹੋ ਜਾਂਦੇ। ਪਰ ਜੇ ਰੀਤ ਵਰਗੀ ਕੋਈ ਕੁੜੀਆ ਹੋਈ, ਹੋਏ ਜਾਣਾ, ਇਹਨਾਂ ਦੀ ਭਤੀਜੀ ਨੇ ਵੀ ਹੋ ਜਾਣਾ, ਫਿਰ ਫਿਰ ਨਿਆਣੇ ਸੰਭਾਲਣੇ ਥੋੜ੍ਹੇ ਜਿਹੇ ਔਖੇ ਹੋ ਜਾਂਦੇ ਆ। ਜੇ ਉਹਨਾਂ ਨੂੰ ਰੋਕੋ ਤਾਂ ਰੋਣਾ ਸ਼ੁਰੂ, ਜੇ ਨਾ ਰੋਕੋ ਤਾਂ ਫਿਰ ਊਂ ਹਾਲਾਤ ਨਹੀਂ ਦੇਖ ਹੁੰਦੇ ਜਿਹੜੇ ਨਿਆਣੇ ਬਣਾ ਦਿੰਦੇ ਆ। ਚਲੋ ਭਾਗਾਂ ਵਾਲਿਆਂ ਦੇ ਘਰ ਹੁੰਦੇ ਜਵਾਕ ਜੀ। ਹਾਂ, ਇਹਦੇ ਵਾਸਤੇ ਜਵਾਕਾਂ ਵਾਸਤੇ ਨੱਠ ਭੱਜ ਕਰਦੇ ਸੀ, ਹੁਣ ਜੈਸਮੀਨ ਵਾਸਤੇ ਕਰੀ ਜਾਂਦੇ ਆ। ਜੈਸਮੀਨ ਨੂੰ ਵਿਆਹ ਕੇ ਤੋਰ ਦੇਣਾ, ਉਹ ਤੋਂ ਬਾਅਦ ਫਿਰ ਰੀਤ ਔਰ ਕਰਨ ਵਾਸਤੇ ਕਰੀ ਜਾਣੀ। ਇਹ ਜ਼ਿੰਦਗੀ ਇੱਕ ਨਹੀਂ ਨਿਕਲ ਜਾਵੇ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਦੇ ਜਵਾਕਾਂ ਨੂੰ ਅਤੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਅਤੇ ਹੁਣ ਦੇਖਦੇ ਹਾਂ ਅੱਗੇ ਭਾਈ ਸਾਹਿਬ ਫਰੀ ਹੋ ਜਾਣਾ, ਫਿਰ ਕਰਦੇ ਹਾਂ ਅੱਗੇ ਸਮਾਨ ਕਿਵੇਂ ਕਿਵੇਂ ਕਿੱਦਾਂ ਕਿੱਦਾਂ ਦਿਖਾਉਂਦੇ, ਕੀ ਕੀ ਰੇਟ ਆ ਇਹਨਾਂ ਦਾ, ਕਿਹੜੀ ਲੱਕੜ ਵਰਤ ਹੋਈ ਵੀ ਆ। ਹੁਣ ਉਹ ਬਲੌਗ ਦੇ ਵਿੱਚੇ ਪਤਾ ਲੱਗੂਗਾ ਤੁਹਾਨੂੰ। ਮਿਲਦੇ ਆ ਫਿਰ ਥੋੜ੍ਹੀ ਦੇਰ ਤੱਕ। ਵਾਹਿਗੁਰੂ ਸਤਿਨਾਮ ਜੀ। ਅਤੇ ਹੁਣ ਥੋੜ੍ਹੀ ਜਿਹੀ ਨਿਗਾਹ ਮਾਰ ਲੈਂਦੇ ਜੀ ਆਪਾਂ ਫਰਨੀਚਰ 'ਤੇ ਵੀ ਜਿਹੜਾ ਜਿਹੜਾ ਇੱਥੇ ਬਣਿਆ ਪਿਆ। ਬਾਕੀ ਰੇਟ ਤਾਂ ਉਹ ਦੱਸਣਗੇ ਸਰਦਾਰ ਜੀ। ਉਹ ਕਹਿੰਦੇ ਸੌਰੀ ਵੀ ਸਾਨੂੰ ਪੰਜ ਕੁ ਮਿੰਟ ਦੇ ਦਿਓ ਹੋਰ। ਅਤੇ ਇਹ ਆ ਗਿਆ ਜੀ ਸਭ ਤੋਂ ਪਹਿਲਾਂ ਡਾਈਨਿੰਗ ਟੇਬਲ। ਡਾਈਨਿੰਗ ਟੇਬਲ ਤੋਂ ਬਾਅਦ, ਹਾਂ ਪੁੱਤ, ਹਾਂ ਬਾਹਰ ਨਹੀਂ ਜਾਣਾ ਹਜੇ, ਬਾਹਰ ਨਹੀਂ।
ਆ ਦੇਖੀਏ
ਇਹਨੇ ਬਾਹਰ ਦੇਖ ਲਿਆ ਜੀ ਆਪਣਾ ਸਮਾਨ, ਇਹਦੇ ਇਹਦੇ ਮਤ ਇਹਦੇ ਮਤਲਬ ਦਾ ਸਮਾਨ ਪਿਆ ਬਾਹਰ। ਇਹ ਮੈਨੂੰ ਤਾਂ ਖਿੱਚਦੀ ਹੈ ਜੀ, ਕਹਿੰਦੀ ਵੀ ਬਾਹਰ ਨੂੰ ਆ ਜਾਓ। ਇਹ ਸਭ ਆਪਣਾ ਆਪਣਾ ਲੋਟ ਦੇਖਦੇ ਜੀ ਉਰੇ। ਇਹਨੇ ਆਹ ਦੇਖ ਲਿਆ ਜੀ ਆਹ ਟੇਬਲ ਕਿਹਦਾ ਹੈ?
ਮੇਰਾ
ਬੈਠ ਚੱਲ, ਦੱਸ ਮੈਨੂੰ ਕਿੱਕਣਾ ਬਹਿੰਦੇ ਇਹਦੇ ਪਰ। ਹੈਂ, ਕਿੱਕਣਾ ਬਹਿੰਦੇ ਇਹਦੇ ਪਰ?
ਆਏ
ਆਏਂ ਬਹਿ ਕੇ ਕੀ ਕਰੂੰਗੀ,
ਆਏ ਪਾਪੇ ਕਰੂੰਗੀ ਪਾਪੀ।
ਕਿਆ ਕਰੂੰਗੀ? ਕਾਪੀ?
ਹਾਂ ਹਾਂ
ਹਾਂ ਚੱਲ ਆ ਆ ਚੱਲ ਦੇਖਦੇ ਪੁੱਤ, ਇਹ ਵੀ ਤੇਰਾ ਕਰੂੰਗਾ ਡਿਸਾਈਡ ਮੈਂ। ਚੱਲ ਪਹਿਲਾਂ ਅੰਦਰ ਚੱਲ, ਜਿਹੜਾ ਅੰਦਰ ਸਮਾਨ ਦਿਖਾਉਣ ਵਾਲਾ ਉਹ ਤਾਂ ਦਿਖਾ ਦਈਏ। ਹੋ ਹਾਂ, ਆ ਵੀ ਆ ਵੀ ਆ ਵੀ ਦੇਖ ਲਿਆ, ਲਾ ਆਪਾਂ ਦੇਖ ਲਓ, ਰੀਤ ਦੀ ਚੋਇਸ ਹੈ।
ਹਾਂ ਔਰ ਖਾਉਂਗੇ।
ਹੈਂ ਹਾਂ, ਆਹ ਦੇਖ, ਆ ਰੀਤ ਦੀਆਂ ਸਹੇਲੀਆਂ ਛੋਟੀਆਂ ਛੋਟੀਆਂ ਨਾ।
ਆ ਦੇਖੋ। ਹਮ ਆਪਾਂ ਦੇਖੋਗੇ ਉਹ ਤੇ ਰੱਖ ਕੇ
ਚੱਲ ਆ ਜਾ ਹੁਣ ਅੰਦਰ ਸਮਾਨ ਦਿਖਾ ਦਈਏ ਚੱਲ। ਹੈਂ, ਉਹਦੇ 'ਚ ਰੱਖ ਲੂਗੇ ਮੈਡਮ, ਪਹਿਲਾਂ ਜਿਹੜਾ ਸਮਾਨ ਲੈਣਾ ਸੀ ਉਹ ਤਾਂ ਲੈ ਲਈਏ।
ਰੱਖ ਪੇ ਰੱਖੂਗੇ ਆਪਾਂ ਕਾਲੇ
ਹਾਂ, ਦੀ ਦੀਦੀ ਦੇ ਦੀਦੀ ਦੇ ਵਿਆਹ ਤੇ ਬਾਅਦ ਲੈ ਜੂਗਾ, ਠੀਕ ਹੈ ਨਾ?
ਆ ਪਿਆ
ਹਾਂ, ਆ ਵੀ ਆ ਵੀ ਆ ਵੀ ਲੈ ਲੂੰਗੇ, ਆ ਵੀ ਲੈ ਲੂੰਗੇ। ਚੱਲ ਅੰਦਰ ਨੂੰ ਚੱਲ ਹੁਣ ਦੀਦੀ ਜਾਂ ਕੋਲ ਆ ਵੀ ਲੈ ਲੂੰਗੇ।
ਆ ਵੀ ਲੂੰਗੇ।
ਚੱਲ ਤੂੰ ਚੱਲ ਪਹਿਲਾਂ ਅੰਦਰ ਨੂੰ ਚੱਲ, ਚੱਲ ਕੰਨਿਆ ਦੇ ਵੀ ਅੰਦਰ ਨੂੰ ਚੱਲ, ਚੱਲ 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 ਭੱਜ ਕੇ ਚੱਲ ਦੀਦੀ ਨਾਲ ਕੋਲ ਬਹਿ।
ਆ ਦੇ ਪਿਪ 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 ਇਹ ਵੀ ਲੈ ਲੂੰਗੇ,
ਉਹ ਤੂੰ ਦੀਦੀ ਨਾਲ ਕੋਲ ਬਹਿ ਜਾ, ਸਾਰਾ ਕੁਛ ਲੈ ਲਈ ਤੂੰ।
ਇਹ ਵੀ ਲੈ ਲੂੰਗੇ।
ਆ ਵੀ ਲੈ ਲੂੰਗੇ, ਚੱਲ ਚੱਲ ਦੀਦੀ ਨਾਲ ਕੋਲ ਚੱਲ, ਭੱਜ ਕੇ ਚੱਲ। ਉਹ ਅੰਦਰ ਬੈਠੇ ਜੀ, ਉਹਨਾਂ ਨੇ ਮੈਨੂੰ ਹੁਣ ਨਹੀਂ ਉਲਝਾ ਲਿਆ। ਮੈਂ ਤੁਹਾਨੂੰ ਥੋੜ੍ਹਾ ਜਿਹਾ ਮੈਂ ਕਿਹਾ ਸਮਾਨ ਦੇ ਦਰਸ਼ਨ ਕਰਾ ਦੇਵਾਂ, ਬਾਕੀ ਰੇਟ ਰੂਟ ਤਾਂ ਭਾਜੀ ਆਪ ਦੱਸਣਗੇ। ਲਓ ਜੀ, ਸਮਾਨ ਤਾਂ ਦੇਖਣ ਨੂੰ ਤਾਂ ਲੁੱਕ ਸਾਰੇ ਦੀ ਉਹ ਵਧੀਆ ਲੱਗਦੀ ਹੁੰਦੀ, ਪਰ ਵਿੱਚ ਥੋੜ੍ਹਾ ਜਿਹਾ ਇਹਨਾਂ ਦਾ ਇਹ ਦੇਖਣਾ ਹੁੰਦਾ ਵੀ ਸਪਰਿੰਗ ਕਿੰਨੀ ਫੋਮ ਭਰੀ ਵੀ ਹੈ, ਕੀ ਕੁਛ ਹੈ, ਕਿਹੜੀ ਲੱਕੜ ਵਰਤੀ ਵੀ ਹੈ ਇਹਦੇ 'ਚ, ਕਿਹੜੀ ਨਹੀਂ। ਉਹ ਚੀਜ਼ਾਂ ਦਾ ਥੋੜ੍ਹਾ ਜਿਹਾ ਉਹ ਪਤਾ ਕਰਨਾ ਪੈਣਾ। ਬੈੱਡ ਤਾਂ ਭਲਾ ਤਕਰੀਬਨ ਤਕਰੀਬਨ ਜੈਸਮੀਨ ਦੇ ਰੈਡੀ ਹੋਏ ਵੇ, ਬਸ ਆਹ ਬੈਕ ਵਾਲੀ ਢੋਅ ਤਿਆਰ ਕਰਨ ਨੂੰ ਰਹਿ ਗਈ ਜੀ, ਬਾਕੀ ਤਾਂ ਸਾਰਾ ਤਕਰੀਬਨ ਤਕਰੀਬਨ। ਹਾਂ ਪੁੱਤ, ਤੂੰ ਹਲ ਆ ਆ ਆ ਬੜਾ ਸਾਰਾ ਕਰਦੀ ਹੈ ਵੀ ਹਾਂ। ਅਤੇ ਆਹ ਲੱਗੇ ਵੀ ਇੱਧਰ ਸੋਫਾ ਸੈੱਟ ਸਾਰੇ, ਇਹ ਤਾਂ ਇੱਦਾਂ ਹੀ ਫਸਾਇਆ ਵਾ। ਪਰਲੀ ਸਾਈਡ ਨਾ ਗੁੱਡ ਲੁਕਿੰਗ ਤਿਆਰ ਕਰਕੇ ਰੱਖੇ ਵੇ, ਮਤਲਬ ਜਿੰਨੀ ਕੁ ਉਹਨਾਂ ਨੇ ਜਗ੍ਹਾ ਘੇਰਨੀ ਹੈ, ਨਾਲ ਟੇਬਲ ਲੱਗਣਾ ਜੋ ਕੁਛ ਵੀ ਲੱਗਣਾ ਉਹ ਸਾਰਾ ਕੁਛ। ਅਤੇ ਹੁਣ ਉਹ ਬੈਕ ਸਾਈਡ ਗੱਦੇ ਗੁੱਦੇ ਪਏ ਸਾਰੇ। ਹਾਂ ਪੁੱਤ ਆ ਜਾ, ਦੇਖ ਤੂੰ ਇੱਧਰ ਨੂੰ ਨਾ ਜਾ ਹੁਣ, ਉੱਧਰ ਸਾਡੇ ਕੋਲ ਆ ਜਾ ਇੱਧਰ, ਤਾਂ ਗਿਰ ਕੇ ਸੱਟ ਖਾ ਲੈਣੀ, ਫਿਰ ਤੈਨੂੰ ਲੱਗਣਾ ਪਤਾ। ਚੱਲ ਉੱਥੇ ਚੱਲ, ਉਹ ਸ਼ਾਬਾਸ਼, ਇੱਥੇ ਉੱਤਰ ਨਹੀਂ ਹੋਣਾ ਹੁਣ ਤੇ ਪੁੱਤ,
ਉੱਤਰ ਆਉਂਦਾ।
ਉੱਤਰ ਹੋ ਜਾਣਾ। ਜੈਸਮੀਨ ਦੇ ਇੱਦਾਂ ਦੀ ਹੈ ਜੀ, ਸਾਈਡਾਂ ਨੂੰ ਤਿਆਰ ਕਰਿਆ ਵਾ ਜਿਹੜਾ ਕੁਛ ਸਿਸਟਮ। ਇਹ ਚੱਲ ਉੱਤਰ ਜਾ, ਉੱਤਰ ਜਾ, ਉੱਤਰ ਜਾ, ਉੱਤਰ ਜਾ, ਚਲੋ ਬਈ। ਹੂੰ ਬੁਲਾ ਦੇ ਸਤਿ ਸ੍ਰੀ ਅਕਾਲ ਤੂੰ ਵੀ ਜੈਸਮੀਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬੈਠੇ ਮਤਲਬ ਨਿਗਾਹ ਮਾਰ ਰਹੇ ਆ ਵੀ ਕਿਹੜਾ ਠੀਕ ਲੱਗ ਰਿਹਾ, ਕਿਹੜਾ ਨਹੀਂ। ਬਾਕੀ ਤਾਂ ਅੰਕਲ ਦੱਸਣਗੇ, ਡੀਲ ਕਰਨਗੇ।
ਹਾਂ, ਉਹ ਡੀਲ ਕਰਨਗੇ ਜੀ।
ਇਹਨਾਂ ਨੇ ਦੋਹਾਂ ਨੇ ਅੱਜ ਸੇਮ ਸੇਮ ਸ਼ਰਟਾਂ ਪਾਈਆਂ ਹੋਈਆਂ।
ਹਾਂ ਹਾਂ ਪੁੱਤ, ਕਿਆ ਵੀ ਆਹ ਕੁਰਸੀ ਵੀ ਭਾਈ ਇਹਦੇ ਪਸੰਦ ਆ ਗਈ ਛੋਟੀ ਜੀ, ਜਿਹੜਾ ਇਹਦੇ ਮਤਲਬ ਦਾ ਸਮਾਨ ਆ ਉਹ ਇਹਨੂੰ ਸਾਰੀ ਪਸੰਦ ਆ ਗਏ।
ਡੈਡੀ ਉਹ ਵੀ
ਹੈਂ ਕੋਈ ਨਹੀਂ, ਆਹ ਲੈ ਲੂੰਗੇ, ਲੈ ਲੂੰਗੇ, ਲੈ ਲੂੰਗੇ, ਟੈਨਸ਼ਨ ਨਾ ਲੈ ਤੂੰ।
ਆ ਦੇ ਦੀਦੀ
ਦੀਦੀ ਦੀ ਨਹੀਂ ਹੈਗੀ, ਤੇਰੇ ਹੀ ਆਉਣੀ ਹੈ ਦੀਦੀ ਨੇ ਤੇ ਇਹਦੇ 'ਤੇ ਬੈਠ ਹੋਣਾ ਹੈਗਾ।
ਅੱਜ ਕੋ ਅੱਜ
ਚਲੋ ਹੁਣ ਦੇਖਦੇ ਹਾਂ ਜੀ ਕਿਆ ਬਣਦਾ ਪ੍ਰੋਗਰਾਮ ਅਗਲਾ। ਇੱਧਰ ਵੀ ਇਸ ਸਿਰੇ ਤੱਕ ਲੱਗੇ ਹੋਏ ਹੈਗੇ ਆ ਜੀ, ਉਹ ਸ਼ੀਸ਼ੇ ਵੀ ਖੜ੍ਹੇ ਆ, ਉਹ ਬੈਕ ਸਾਈਡ ਅਲਮਾਰੀਆਂ ਵੀ ਖੜ੍ਹੀਆਂ। ਅਤੇ ਹੁਣ ਹਾਂ
ਇਹ ਦੇਖੋ,
ਹਾਂਜੀ, ਇਹਦੇ ਸੀਸਿਆਂ ਦਾ ਵੀ ਕਿੰਨਾ ਰਿਵਾਜ।
ਪੁੱਤ
ਉਹ ਦੇਖੋ, ਉਹ ਦੇਖੋ।
ਕਿਆ ਦੇਖਣਾ ਹੈ? ਇਹ ਮੈਨੂੰ ਲੱਗਦਾ ਦੁਕਾਨਦਾਰ ਦੀ ਜਗ੍ਹਾ ਹੀ ਨਹੀਂ ਦਿਖਾ ਦੇਣਾ ਅੱਜ ਸਾਰਾ ਕੁਛ।
ਯਾ
ਕਿੰਨੇ ਦਾ ਇਹ ਪਤਾ ਕੁਛ?
ਯਾ ਐ
ਹਾਂ ਟੇਬਲ, ਅੱਛਾ ਓਹੋ, ਉਹ ਇਹਦੀ ਵਾਲੀ ਅਲਮਾਰੀ ਦੇਖੀ ਭੀਮ ਸੈਨ ਵਾਲੀ, ਮੈਂ ਉਹਦੇ ਕੋਲ ਨੂੰ ਤੁਰੀ ਹੋਈ ਆ ਸਿੱਧੀ ਹੋਈ ਵੀ, ਮੈਨੂੰ ਕਿਆ ਪਤਾ ਹੋਣਾ ਕਿੱਧਰ ਨੂੰ ਹੋਈ ਵੀ ਸਿੱਧੀ ਇਹ।
ਯਾ ਯਾ ਓ
ਹਾਂ ਛੋਟਾ ਭੀਮ ਪੁੱਤ, ਤੂੰ ਤਾਂ ਇਹ ਭੀਮ ਭੂਮਰਾ ਨੂੰ ਦੇਖੇ ਨਹੀਂ, ਕਰਨ ਬਹੁਤ ਦੇਖਦਾ ਹੁੰਦਾ ਤਾ ਜੀ ਜਵਾਕ।
ਓ ਪਿਆਰੋ ਓ
ਹਾਂ ਉਹ ਉਹ ਪੁੱਤ ਉਹ ਵੀ ਹੈਗਾ ਬਸ। ਚੱਲ ਆ ਜਾ ਤੂੰ, ਆ ਜਾ ਇੱਧਰ ਆ ਜਾ, ਚੱਲ ਮੰਮਾ ਕੋਲ ਚੱਲ,
ਆ ਗਿਆ।
ਚੱਲ ਮੈਂ ਵੀ ਚੱਲਦਾ ਉੱਥੇ ਨੂੰ, ਚੱਲ। ਲੈ ਚਲੋ ਹੁਣ ਮਿਲਦੇ ਜੀ ਥੋੜ੍ਹੀ ਦੇਰ ਤੱਕ। ਇੱਕ ਤਾਂ ਆਪਾਂ ਨੇ ਲੈਣਾ ਜੀ ਡਾਈਨਿੰਗ ਟੇਬਲ, ਇੱਕ ਸੋਫਾ ਸੈੱਟ, ਇੱਕ ਲੈਣੀ ਅਲਮਾਰੀ। ਬੈੱਡ ਆਪਣੇ ਆਲਰੇਡੀ ਬਣ ਗਏ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਡਾਈਨਿੰਗ ਟੇਬਲ ਕਿਹੜੀ ਲੱਕੜ ਦਾ ਬਣਿਆ ਵਾ? ਆਹ ਸ਼ੀਸ਼ਾ ਨਾ ਉੱਪਰ ਜੀ ਇਹ, ਹਾਂ ਇਹ ਸ਼ੀਸ਼ਾ ਰੱਖਿਆ ਵਾ।
ਹਾਂਜੀ ਹਾਂਜੀ, ਸ਼ੀਸ਼ਾ ਰੱਖਿਆ ਜੀ।
ਤੇ ਕਿਹੜੀ ਲੱਕੜ ਦਾ ਬਣਿਆ ਵਾ ਜੀ ਇਹ?
ਇਹ ਬਣਿਆ ਜੀ ਡੇਕ
ਡੇਕ ਦਾ। ਤੇ ਕਿੰਨਾ ਕੁ ਰੇਟ ਹੈ ਇਹਦਾ ਜੀ?
ਇਹ ਰੇਟ ਆਪਾਂ ਵੇਚਦੇ ਹਾਂ ਬਾਈ ਹਜ਼ਾਰ।
ਅੱਛਾ ਬਾਈ ਹਜ਼ਾਰ ਰੁਪਏ। ਚਲੋ ਉਹ ਤਾਂ ਚਲੋ ਆਪਾਂ ਬਾਅਦ ਚ ਆਪਾਂ ਉਹ ਇਹ ਪੰਜਾਬੀਆਂ ਦੀ ਆਦਤ ਹੁੰਦੀ ਬਾਰਗੇਨਿੰਗ ਕਰਨੀ ਹੈਂ, ਤੇ ਦੱਸਣ ਦਾ ਰੇਟ ਕੁਛ ਹੋਰ ਹੁੰਦਾ ਜਾਂ ਬੰਦਾ ਖਰੀਦਦਾ ਉਹ ਤੋਂ ਬਾਅਦ ਥੋੜ੍ਹਾ ਬਹੁਤਾ ਕੋਈ ਘੱਟ ਜਾਂਦਾ ਕੋਈ ਵੱਧ ਜਾਂਦਾ, ਉਹ ਸਿਸਟਮ ਦੇ ਵਿੱਚ ਚਲੋ ਇਹ ਚੱਲ ਜਾਂਦਾ। ਤੇ ਉਸ ਤੋਂ ਬਾਅਦ ਆ ਜਾਓ ਇੱਧਰ ਨੂੰ। ਹੁਣ ਤੁਸੀਂ ਇਹ ਹੋ ਗਿਆ ਜੀ ਸੋਫਾ ਸੈੱਟ ਪੂਰਾ ਨਾ ਜੀ, ਇਹ ਦੋ ਇਹਦੀਆਂ ਹੋ ਗਈਆਂ, ਇੱਕ ਟੇਬਲ ਹੋ ਗਿਆ ਤੇ ਆਹ ਨਾਲ ਹੋ ਗਿਆ ਸੈਂਟੀਆਂ ਹੋ ਗਈਆਂ ਨਾ ਜੀ। ਤੇ ਜੈਸਮੀਨ ਦੇਖੋ ਪੁੱਤ ਵੀ ਤੁਹਾਨੂੰ ਕਿਹੜਾ ਅਕਲ ਜੇ ਚ ਆਉਂਦਾ ਲੱਗਦਾ
ਪਸੰਦ ਨਹੀਂ ਦੇਖਣਾ, ਅਕਲ ਚ ਦੇਖਣਾ।
ਨਾ, ਅਕਲ ਪਸੰਦ ਵੀ ਦੇਖਣੀ, ਅਕਲ ਤੇ ਵੀ ਦੇਖਣੀ।
ਇਹ ਤੁਹਾਨੂੰ ਪਊਗਾ ਜੀ ਸੋਲਾਂ ਹਜ਼ਾਰ ਰੁਪਏ।
ਹਾਂ ਕਿਹੜੀ ਲੱਕੜ ਹੈ ਜੀ ਇਹ?
ਇਹ ਵੀ ਦੇ ਕੇ
ਇਹ ਵੀ ਡੇਕ ਹੈ ਜੀ।
ਦੇਖ ਤਾਂ ਜਿਹੜੇ ਬਾਜੂ ਬਜੂ ਵਗੈਰਾ ਆਪਣੇ ਇਹ ਪਲਾਈ
ਹਾਂਜੀ ਅੱਛਾ ਜਿਹੜੇ ਬਾਜੂ ਬਣੇ ਵੇ ਉਹ ਪਲਾਈ ਦੇ ਬਣੇ।
ਕੋਈ ਲਾਂਭਾ ਨਹੀਂ ਆਊਗਾ ਜੀ।
ਉਹ ਤਾਂ ਜੋ ਮੈਨੂੰ ਤੁਹਾਡੀ ਤਾਂ ਮੈਂ ਕਹਿੰਦਾ ਬਹੁਤ ਦੂਰ ਦੂਰ ਤੱਕ ਸਿਫਾਰਸ਼ਾਂ ਆਈਆਂ ਨੇ ਤੁਹਾਡੀਆਂ ਤਾਂ।
ਚੁੱਪ ਨਾ ਪੁੱਤ।
ਇਹ ਜੀ
ਇਹ ਬਾਈ ਹਜ਼ਾਰ ਛੇ ਸੌ।
ਇਹ ਬਾਈ ਹਜ਼ਾਰ ਛੇ ਸੌ, ਇਹਦੇ 'ਚ ਮਤਲਬ ਛੇ ਸੌ ਤੁਸੀਂ ਪਲੱਸ ਕਰਤਾ, ਉਹਦੇ ਪਰ ਸੀਸਾ ਹੈ ਨਹੀਂ, ਇਹਦੇ ਪਰ ਸੀਸਾ, ਉਹਦੇ ਪਰ ਵੀ ਸੀਸਾ ਰੱਖ ਕੇ ਦਊਂ।
ਨਹੀਂ, ਸ਼ੀਸ਼ਾ ਰੱਖੂੰ, ਸ਼ੀਸ਼ਾ ਉਹਦੀ ਵੀ ਰੱਖ ਕੇ
ਇਹ ਥੋੜੇ ਜਿਹਾ ਸਾਈਜ਼ 'ਚ ਬੜਾ ਆ ਗਿਆ ਨਾ।
ਹਾਂ ਬੇਟਾ।
ਹਾਂ ਇਸ ਚ ਤੁਸੀਂ ਵੀ ਆ ਜਾਓ ਭਾਈ ਸਾਹਿਬ, ਅਗਾਂਹ ਨੂੰ ਜੀ ਆ ਜਾਓ ਜਵਾਈ ਭਾਈ ਯਾਰ, ਐਦਾਂ ਨਹੀਂ ਹੈ ਤੁਸੀਂ ਉਹ ਤੁਸੀਂ ਉਹ ਵਰਤਣੇ ਆ ਸਮਾਨ, ਤੁਸੀਂ ਉਹ ਦੇਖ ਕੇ ਡਿਸਾਈਡ ਕਰਨਾ ਵੀ ਕਿਹੜਾ ਕਲਰ ਲੈਣਾ, ਕਿੱਦਾਂ ਦਾ ਲੈਣਾ।
ਉਹ ਬੱਚੇ ਆਏ ਨਹੀਂ ਕੋਈ ਨਹੀਂ।
ਹਾਂ ਇੱਧਰ ਨੂੰ ਹੁਣ ਰੀਤ ਆ ਜਾਓ ਅੱਗੇ ਨੂੰ ਆ ਜਾਓ।
ਆ ਜਾਓ।
ਇਹ ਜੀ
ਇਹ ਵੀ ਇਹ ਵੀ ਇੰਨੇ ਚ ਬਾਈ ਹਜ਼ਾਰ ਛੇ ਸੌ।
ਇਹ ਵੀ ਬਾਈ ਹਜ਼ਾਰ ਛੇ ਸੌ।
ਇਹ ਦੇਖੋ ਆ ਬੀਬੀ ਨਹੀਂ ਖੜੀ ਬੀਬੀ ਬਜ਼ੁਰਗ, ਕਈ ਚੀਜ਼ਾਂ ਲੈ ਕੇ ਬਾਹਰ ਕਢਾਈਆਂ ਉਹਨਾਂ ਨੇ।
ਜੈਸਮੀਨ ਹਾਂਜੀ
ਇਹ ਉਹਨੂੰ ਕੁੜੀ ਨੂੰ ਦੇਣਾ ਨਾ।
ਅੱਛਾ ਅੱਛਾ ਅਸੀਂ ਵੀ ਕੁੜੀ ਨੂੰ ਦੇਣਾ ਜੀ ਆਪਣੀ ਨੂੰ, ਤੁਹਾਡੀ ਵੀ ਕੁੜੀ ਓ ਆ।
ਪਸੰਦ
ਹਾਂ ਤੁਹਾਡੀ ਵੀ ਕੁੜੀ ਓ ਆ। ਬਾਕੀ ਇਹਨਾਂ ਨੂੰ ਇਹਨਾਂ ਦੇ ਅਕਲ ਚ ਆਉਣ ਦੀ ਗੱਲ ਆ ਸਾਰੇ ਵੀ ਕਲਰ ਕੁਲਰ ਆ, ਪਤਾ ਕਿ ਅੱਜ ਕੱਲ੍ਹ ਸਾਰਾ ਕੁਛ ਡਿਸਾਈਡ ਜਿਹਾ ਕਰੀ ਜਾਂਦੇ ਵੀ
ਲੈ ਬੱਚੇ।
ਸਾਡਾ ਵਿਆਹ ਕਰਦਾ ਜੀ।
ਆਹ ਸਾਡੇ ਹੈਗੇ ਜੀ ਚਾਰ ਦਸੰਬਰ ਦਾ ਜੀ।
ਆ ਬੱਚੇ
ਆ ਜਾਓ ਹੋਰ ਦਿਖਾਉਂਦੇ, ਕਹਿੰਦੇ ਅੱਗੇ ਆਓ ਹੋਰ ਚੀਜ਼ ਵੀ ਆਓ।
ਨਹੀਂ, ਕੇਕ ਨੂੰ ਦੇਖ ਕੇ ਅੰਕਲ ਨੂੰ ਜ਼ਿਆਦਾ ਹੋ ਗਿਆ।
ਹਾਂ
ਇਹ ਤਿੰਨ ਹਜ਼ਾਰ ਤੇ ਅਠਾਈ ਸੌ।
ਵਾਹ ਭਾਈ
ਇਹ ਕੁਰਸੀ ਦੇ ਉਹ ਕਿੰਨੇ ਜਿਹੜੀ ਬਾਹਰ ਪਈਆਂ।
ਮੈਨੂੰ ਇਹ ਵੀ ਆਪਸ਼ਨ ਹੈ।
ਇਹ ਵੀ ਇਹਦਾ ਤਾਂ ਕਲਰ ਕੁਲਰ ਜੇ ਦੇਖ ਕੇ ਤਾਂ ਮੈਨੂੰ ਵੀ ਵਧੀਆ ਲੱਗਿਆ।
ਮੈਨੂੰ ਇਹ ਜ਼ਿਆਦਾ ਵਧੀਆ ਲੱਗਿਆ,
ਚੱਲ ਬਾਹਰ ਨੂੰ ਚੱਲ।
ਹਾਂ
ਇਹ ਜ਼ਿਆਦਾ ਸੋਹਣਾ ਲੱਗਿਆ।
ਰੀਤ ਪੁੱਤੋ, ਤੇਰੀ ਇਹ ਗੱਲ ਗਲਤ ਆ ਯਾਰ। ਤੂੰ ਜਦੇ ਜਦੇ ਚੈੱਕ ਕਰਦੀ ਜੀ ਸਪਰਿੰਗ ਸਪਰੁੰਗ ਕਿਵੇਂ ਕਿਵੇਂ ਵੀ ਫੋਮ ਪਾਈ ਕਿਆ ਪਾਇਆ ਵਾ ਤੇ ਕਿਆ ਨਹੀਂ।
ਕੋਈ ਨਹੀਂ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ।
ਇਹਨਾਂ ਦਾ ਕੀ ਰੇਂਜ ਅੰਕਲ ਜੀ?
ਉਹਨਾਂ ਨੂੰ ਸਾਰੇ ਕਸਟਮਰ ਅਟੈਂਡ ਕਰਨੇ ਪੈਂਦੇ ਜੀ ਵਿੱਚੇ ਵਿੱਚ, ਉਹ ਵੀ ਉੱਧਰ ਵੀ ਅਟੈਂਡ ਕਰੀ ਜਾਂਦੇ ਆ ਸਿੰਗਲ ਔਰ ਬਾਕੀ ਹੈਗੇ ਤਾਂ ਹੈ ਬੰਦੇ ਹੋਰ, ਉਹਨਾਂ ਨੂੰ ਮਤਲਬ ਰੇਟਾਂ ਰੂਟਾਂ ਦਾ ਨਹੀਂ ਇੰਨਾ ਪਤਾ ਵੀ ਕੀ ਰੇਟ ਆ ਇਹਦਾ ਕੀ ਹੈ।
ਇਹਦੇ ਪ੍ਰਾਈਸ ਕੀ ਆ?
ਇਹ ਰੇਟ ਹੋਊਗਾ ਜਦੋਂ ਤਾਂ ਪਹੁੰਚ ਜਾਣਾ ਛੱਤੀ ਹਜ਼ਾਰ ਚ, ਤੁਹਾਨੂੰ ਪਊਗਾ ਇਹ ਅਠਾਈ ਹਜ਼ਾਰ।
ਹਾਂਜੀ ਠੀਕ ਹੈ।
ਇਹ ਨਾਲ ਬੈੱਡ ਆ ਜਾਂਦਾ ਨਾਲ,
ਹਾਂਜੀ ਹਾਂਜੀ,
ਹਾਂ, ਆਹ ਬੈੱਡ ਟਾਈਪ ਆ ਗਿਆ, ਉਹ ਵੀ ਸੇਮ ਨਾਲ
ਇਹ ਵੀ ਸੇਮ ਹੀ ਚੀਜ਼ ਹੈ,
ਉਹ ਵੀ ਸੇਮ ਆ।
ਨਾਲ। ਇਹ ਜਾਣੀ ਹਜੇ ਤੁਸੀਂ ਲਿਫਾਫਾ ਬੰਦ ਰੱਖਿਆ ਵਾ, ਉਹਦੇ ਪਰ ਤੇ ਲਿਫਾਫਾ ਉਤਰ ਗਿਆ।
ਹਾਂਜੀ ਹਾਂਜੀ। ਨਾ ਨਾ, ਲਿਫਾਫਾ ਲਾ ਕੇ ਦਊਂਗੇ ਜੀ।
ਇਹ ਨਾ ਨਾ ਉਹ ਉਹ ਕਹਿੰਦਾ ਮੈਂ ਉੱਦਾਂ ਗੱਲ ਕਰਦਾ।
ਨਹੀਂ ਹਾਂ, ਨਹੀਂ ਵੈਸੇ ਗੱਲ ਕਰਦੇ ਆ ਪ੍ਰੈਜੈਂਟੇਸ਼ਨ ਨੂੰ।
ਲਾਇਆ ਲਾਇਆ ਨਹੀਂ ਮੁੰਡੇ ਨੇ ਲਿਫਾਫਾ, ਮੁੰਡੇ ਨੂੰ ਟਾਈਮ ਹੀ ਲੱਗਿਆ ਲਿਫਾਫਾ ਲਾਉਣ ਦਾ।
ਹਾਂ, ਇਹ
ਕੋਈ ਨਹੀਂ, ਤੁਸੀਂ ਬਹੁਤ ਆ।
ਇਹ ਕਹਿੰਦੇ ਵੀ ਦੀਵਾਲੀ ਕਰਕੇ ਸਾਡਾ ਸ਼ਡਿਊਲ ਬਹੁਤ ਬਿਜੀ ਤਾਂ, ਕਹਿੰਦੇ ਤੁਸੀਂ ਲੇਟ ਹੋ ਗਏ, ਵੀ ਪਹਿਲਾਂ ਬਹੁਤ ਸਮਾਨ ਪਿਆ ਤਾ ਸਾਡੇ ਕੋਲ, ਵੀ ਹੁਣ ਦੀਵਾਲੀ ਚ ਬਹੁਤ ਵਿਕ ਗਿਆ।
ਦੀਵਾਲੀ 'ਚ
ਚਲੋ ਤੁਸੀਂ ਵੀ ਲਾਉਂਦੇ ਸਟੋਰ ਤੇ ਲਾਉਂਦੇ, ਵੇਚਣ ਵਾਸਤੇ ਹੀ ਲਾਉਂਦੇ।
ਦੀਵਾਲੀ 'ਚ ਨਾ ਸਾਨੂੰ ਉਰੇ ਉਸ ਦਿਨ ਰੋਟੀ ਖਾਣ ਨੂੰ ਟਾਈਮ, ਪਾਣੀ ਪੀਣ ਨੂੰ ਟਾਈਮ ਨਹੀਂ,
ਹਾਂ ਚਲੋ ਉਹ ਤਾਂ ਤਿਉਹਾਰ ਦੇ ਦਿਨਾਂ 'ਚ ਹੁੰਦਾ ਹੀ ਸਾਰਿਆਂ ਨੂੰ ਵੀ ਕੋਈ ਹਾਂ ਵੀ ਸਮਾਨ ਸਮਾਨ ਜਿੰਨਾ ਵਿਕ ਜਾਵੇ ਉਨਾ ਸੋਹਣਾ।
ਖੜੇ ਹੀ ਰਹੇ ਹਫ਼ਤਾ ਖੜੇ ਹੀ ਰਹਿੰਦੇ, ਸਵੇਰ ਤੋਂ ਲੈ ਕੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਖੜੇ ਹੀ।
ਅਗਲੇ ਵੀ ਕਹਿੰਦੇ ਵੀ ਲੈ ਜਾ। ਜੈਸਮੀਨ ਪੁੱਤ, ਉੱਧਰ ਅਲਮਾਰੀਆਂ ਵੀ ਹੈਗੀਆਂ ਦੀ।
ਕੋਈ ਨਾ, ਹਰੇਕ ਬੰਦਾ ਬਾਂਹ ਖਿੱਚਦਾ ਸੀ ਹਾਂਜੀ ਹਾਂਜੀ ਹਾਂਜੀ।
ਹਾਂਜੀ, ਦੇਖ ਲੈਂਦੇ ਆ।
ਹਾਂ,
ਅੰਕਲ ਜੀ, ਉਹ ਸਲਾਈਡ ਵਾਲੀ ਅਲਮਾਰੀ ਨਹੀਂ ਹੈਗੀ?
ਸਲੈਡ ਵਾਲੀ ਬਣਾ ਦੂੰ ਮੈਂ ਤੁਹਾਨੂੰ, ਸਲੈਡ ਲੋਹੇ ਵਾਲੀ ਚਾਹੀਦੀ, ਲੱਕੜ ਵਾਲੀ ਚਾਹੀਦੀ?
ਇਹ ਤਾਂ ਹੁਣ ਹੀ ਦੱਸੂਗੀ।
ਲੋਹੇ ਲੱਕੜ ਵਾਲੀ ਚਲ ਦੇਖ ਲੈਂਦੇ, ਡਿਸਾਈਡ ਕਰ ਲੈਂਦੇ ਆ। ਮੈਨੂੰ ਸਲਾਈਡ ਵਾਲੀ ਚਾਹੀਦੀ ਆ ਤੇ ਇੱਕ ਉੱਪਰ ਜਿਵੇਂ ਹੁਣ ਉਹ ਲੋਹੇ ਵਾਲੀ, ਠੀਕ ਆ ਜੀ, ਉੱਪਰ ਤੇ
ਹਾਂ
ਉਹ ਲਵਾਰੀ ਜਿਹੜੀ ਸਲੈਡਿੰਗ ਵਾਲੀ ਹੁੰਦੀ ਨਾ ਲਵਾਰੀ, ਉਹਦੇ ਵਿੱਚ ਨਾ ਥੋੜੀ ਜਿਹੀ ਬਿਲਡ ਰਹਿ ਜਾਂਦੀ,
ਖੁੱਲਦੀ ਆ। ਹੂੰ।
ਹਾਂ
ਉਹਦੀ ਸਲੈਡਿੰਗ ਰਹਿਣੀ ਰਹਿਣੀ ਹੈ, ਪਾਣੀ ਮੈਂ ਵੜ ਜਾਂਦੀ
भाई क्या
ਹਾਂ, ਉਹਦੇ 'ਚ ਫਿਰ ਗਰਦ
है भाई?
ਉਹ ਥੋੜਾ ਜਿਹਾ ਫਰਕ ਰਹਿਣੀ ਰਹਿਣਾ, ਚੱਲਣੀ ਜਾਂ ਚੱਲਣੀ ਨਾ ਉਹਨੇ ਫਰਕ ਰਹਿਣਾ ਉਹਦਾ।
ਗੁਰਦ ਬਣ। ਹਾਂ, ਉਹਦੀ ਪ੍ਰੋਪਰ ਉਹ ਨਹੀਂ ਹੋਣੀ।
ਤੇ
ਹਾਂ, ਪ੍ਰੋਪਰ ਜਿਵੇਂ ਇਹ ਲੌਕ ਲੱਗਦਾ ਉੱਦਾਂ ਹੈ,
ਜਿੱਦਾਂ ਇਹਨਾਂ
ਹਾਂਜੀ
ਥੋੜਾ ਜਿਹਾ ਉਹ ਉਹਦੇ ਪਿੱਛੇ ਹਵਾ ਸਮਾਨ ਬਿਲਡ ਰਹਿਣੀ ਰਹਿਣੀ
ਨਾਲੋਂ
ਹਾਂ,
ਬਣਨੇ ਕੋਈ ਦਿੱਕਤ ਨਹੀਂ, ਬਣ ਜਾਂਦੀ ਕੋਈ।
ਉਹ ਉਹ ਮੈਨੂੰ ਉਹ ਪਰੇ
ਨਹੀਂ, ਹਾਂ।
हाँ जी।
ਦਿਖਾਓ। ਉਹ ਚੱਲ ਆ ਜਾ ਉਧਰ ਨੂੰ ਚੱਲ। ਉਹ ਦੇਖੋ ਸੋਫਾ ਸੈੱਟ, ਮੈਨੂੰ ਤਾਂ ਕਲਰ ਵੀ ਵਧੀਆ ਲੱਗਿਆ ਜੀ।
ਕੋਈ ਨੀ, ਕੋਈ ਨੀ।
सुनो ना, वो टेबल से बोलता है रहने दो, ये रख दो।
ਕਸਮ ਐਸਾ ਜਿਹਦੇ ਪਰ ਬਹਿ ਕੇ ਮੈਂ ਵੀਡੀਓ ਸ਼ੁਰੂ ਕਰੀ ਦੀ, ਮੈਂ ਬੈਠਿਆ ਉਹਦੇ ਪਰ ਤਾਂ ਹੀ ਤਾਂ ਮੈਨੂੰ ਉਹਦਾ ਕਲਰਿੰਗ ਬਹੁਤ ਵਧੀਆ ਲੱਗਿਆ।
ਉਹਦੇ ਪੈਰ ਨਹੀਂ ਹੈਗੇ ਜੀ, ਪੈਰ ਮੰਗਦੇ ਆ ਉਹਦੇ।
ਪੈਰ ਇਹਦੇ ਕੱਢ ਦੇ,
ਤੇ ਮੈਂ ਕਿਹਾ ਚੱਲ ਵੀ ਹੁਣ ਉਹਦਾ ਵੀ ਰੇਟ ਰੂਟ ਪਤਾ
ਫਿਰ ਪੈਰ ਚਾਹੇ ਫਿਰ ਪੈਰ
ਘੱਟ ਲਾਇਆ ਹੋਇਆ ਨਾ ਆਪਾਂ ਨੇ।
ਕਰੇ ਲੈਂਦੇ ਆ।
ਅੱਛਾ ਠੀਕ। ਪੈਰ ਤਾਂ ਕੱਢਣੇ ਹੀ ਪੈਣੇ ਨਾ ਆਪਾਂ ਨੂੰ। ਪੈਰ
ਆ ਜੀ
ਪੈਰ ਇੱਥੇ ਗਿਰੇ ਹੋਣੇ ਕਿਤੇ, ਪਏ ਹੋਣੇ ਪੈਰ
ਕੱਢ ਦੇ।
ਲੱਭ ਲਓ ਯਾਰ।
ਪਰਸੋਂ ਦੇ ਪੈਰ ਹੈਗੇ ਹੈਗੇ ਤੇ ਸਾਰੇ। ਹੈਲੋ, ਸਾਰੇ ਪੈਰ ਤੇ ਪਰਸੋਂ ਹੈਗੇ ਤੇ ਉੱਤੇ।
पैर है नहीं उसमें।
ਉਹ ਲੋੜ ਤਾਂ ਹੈ ਨਹੀਂ, ਲੋੜ ਤਾਂ ਕਿਸੇ ਨੂੰ ਵੀ ਨਹੀਂ ਹੁੰਦੀ, ਪਰ ਸਾਡੇ ਵੀ ਫਰਜ਼ ਆ ਜਿਹੜੇ ਅਸੀਂ ਪੂਰੇ ਕਰਨੇ ਆਪਣੇ।
ਹੈਗਾ ਜੀ ਤੇਰਾ ਸਾਰਾ ਕੁਝ ਕਰਾ।
ਹੈਗਾ ਹੈਗਾ ਹੀ ਆ। ਚੱਲ ਹੁੰਦਾ ਹੀ ਆ ਧੀ ਪੁੱਤ ਨੂੰ, ਆਹੀ ਆ ਸਾਡਾ ਵੀ ਟਾਈਮ ਦੇਣ ਦਾ। ਉਹ ਤੋਂ ਬਾਅਦ ਅਸੀਂ ਵੀ ਥੋੜਾ ਥੋੜਾ ਹੱਥ ਘੁੱਟ ਕੇ ਸੋਚੀ ਕਰਨਾ ਵੀ ਜੈਸੇ ਮੈਨੂੰ ਆ ਵੀ ਦੇਣਾ ਯਾਰ, ਚੱਲ ਦੇ ਦਿੰਦੇ ਆ। ਆਹੀ ਟਾਈਮ ਹੈ ਬਸ ਥੋੜਾ ਜਿਹਾ। ਅਸੀਂ ਇਹਦੀ ਸੈਟਅਪ ਜੀ ਹਿਲਾਤੀ ਸਾਰੀ। ਉਹ
ਨਾ ਕੋਈ ਨਹੀਂ, ਕੋਈ
ਇਹਦਾ ਕਿਆ ਰੇਟ ਹੈ ਜੀ, ਕਿਹੜੀ ਲੱਕੜ ਹੈ? ਤੇ ਜੇ ਇੱਕ ਵਿੱਚ ਉਹ ਵੀ ਹੁੰਦਾ ਵੀ ਵਿੱਚ ਇਹਦਾ ਸਪਰਿੰਗ ਫੋਮ ਕੀ ਭਰਦੇ, ਮਤਲਬ ਇੱਕ ਨਾਰੀਅਲ ਦਾ ਬਰਾਦਾ ਜਿਹਾ ਹੁੰਦਾ ਕਹਿੰਦੇ, ਉਹ ਵੀ ਭਰ ਦਿੰਦੇ ਆ ਇੱਕ ਨਾ।
ਹਾਂਜੀ ਹਾਂਜੀ। ਨਹੀਂ, ਨਾਰੀਅਲ ਦਾ ਬਰਾਦਾ ਨਹੀਂ ਹੁਣ ਅੱਜ ਕੱਲ੍ਹ ਭਰ ਹੁੰਦਾ ਜੀ।
ਹਾਂਜੀ
ਅੱਜ ਕੱਲ੍ਹ ਤਾਂ ਹੁਣ ਫੋਮ ਹੀ ਚੱਲਦੀ ਹੈ ਜੀ।
ਹਾਂਜੀ ਹਾਂ
ਇਹ 'ਚ ਫੋਮ ਹੀ ਭਰ ਹੁੰਦੀ ਹੈ। ਨਾਰੀਅਲ ਨੂੰ ਜਿਹੜਾ ਨਾ ਚੂਹਾ ਜ਼ਿਆਦਾ ਆਉਂਦਾ ਜੀ।
ਹਾਂ, ਉਹ ਉਹ ਦਿੱਕਤ ਆ, ਉਹਦੇ ਕਰਕੇ ਹੀ ਕਰਦਾ ਮੈਂ ਤਾਂ ਹੀ ਪੁੱਛ ਰਿਹਾ ਤੁਹਾਨੂੰ।
ਨਾਰੀਅਲ ਦੀ ਨਾ ਸਮੈਲ ਨੂੰ ਜਿਹੜਾ ਚੂਹਾ ਉਹ ਜ਼ਿਆਦਾ ਆਉਂਦਾ ਸੋਫੇ ਨੂੰ, ਤਾਂ ਹੀ ਤੁਸੀਂ ਹਰੇਕ ਬੰਦਾ ਜਦ ਅਗਲਾ ਸਾਡਾ ਚੂਹੇ ਨੇ ਖਾ ਲਿਆ ਸੋਫੇ।
ਹਾਂ ਹਾਂਜੀ ਹਾਂ
ਹੂੰ।
ਉਹ ਨਾਰੀਅਲ ਦੀ ਜਿਹੜੀ ਸਮੈਲ ਆ ਉਹਦੇ ਉਹਨੂੰ ਖਿੱਚ ਕੇ
ਹਾਂਜੀ ਹਾਂ
ਤੇ
ਆਉਂਦਾ।
ਹਾਂ,
ਮੋਸਟਲੀ ਅੰਕਲ, ਮੈਂ ਇੱਕ ਗੱਲ ਹੋਰ ਦੇਖੀ ਆ, ਨੀਚੇ ਤੋਂ ਵੀ ਸੋਫੇ ਖਰਾਬ ਹੁੰਦੇ ਆ।
ਨੀਚੇ ਦੇ ਉਹ ਚੂਹਾ ਨੀਚੇ ਤੇ ਬਣਨਾ ਜੀ, ਥੱਲੇ
ਚੂਹੇ ਨੇ ਨੀਚੇ ਤੇ ਹੀ ਵੜਨਾ।
ਹਾਂ, ਇਸ ਕਰਕੇ
ਟਾਟ ਥੱਲੇ ਟਾਟ ਲੱਗਿਆ ਹੁੰਦਾ ਨਾ, ਥੱਲੇ ਦੀ ਖਰਾਬ ਹੁੰਦਾ।
ਹਾਂ ਉੱਥੇ
ਆਪਣੇ ਉਹ ਥ- ਥੱਲੇ ਤੋਂ ਹੀ ਮਜ਼ਬੂਤ ਕਰਤਾ।
ਥੱਲੇ ਤਾਂ ਐ ਹੁੰਦਾ ਨਾ ਜਿਕਣਾ ਜਿਕਣ ਇਹ ਫੋਨ ਲੋਕ ਤਾਂ ਪੱਚਰ ਨਾਲ ਬਣਾਉਣ ਲੱਗ ਜੀ, ਨਾਲ ਪੱਚਰ ਲਾ ਦੇਣੇ ਉੱਪਰ ਗੱਦੀ ਲਾ ਕੇ ਚਪਕਾ ਕੇ ਫੇਰ।
ਹਾਂ
ਜਿਹੜੇ ਇਹ ਇਹ ਸੋਫਾ ਆਪਣਾ ਆਪਾਂ ਇਹਨੂੰ ਸਪਰਿੰਗ ਲਾਇਆ ਜੀ,
ਹੂੰ।
ਠੀਕ ਹੈ ਜੀ, ਵਿੱਚ ਸਪਰਿੰਗ।
ਵਧੀਆ।
ਹਾਂ
ਇਹ ਵੀ ਆਊਟਰ ਦਾ ਹੀ, ਚੰਡੀਗੜ੍ਹ ਜਾਣਾ ਆਪਣਾ।
ਠੀਕ ਹੈ ਜੀ। ਇਹ ਕਿੰਨੇ ਚ ਬਣ?
ਇਹਨਾਂ ਦਾ ਥੋੜਾ ਟੇਬਲ ਰਹਿੰਦਾ ਬਣਾਉਣਾ ਇੱਕ ਹੋਰ ਹਲੇ।
ਹਾਂਜੀ।
ਇੱਥੇ ਨਾ ਟੇਬਲ ਲਾਉਣਾ ਇਹਨੇ ਇੱਥੇ ਕਲਰ ਪੂਰਾ ਟੇਬਲ ਲਾਉਣਾ ਨੇ, ਗੁਲਦਸਤਾ ਰੱਖਣਾ।
ਅੱਛਾ, ਇਹਦੇ ਬਰਾਬਰ ਚੌਰਸ ਕਵਰ ਕਰ। ਹਾਂ ਹਾਂ ਸਮਝ ਗਿਆ ਮੈਂ, ਦੇਖਿਆ ਮੈਂ ਬਹੁਤ ਉਹਦੇ।
ਇਹਦਾ ਪ੍ਰਾਈਸ ਕਿੰਨਾ ਵਿਦ ਟੇਬਲ ਲਗਾ ਕੇ?
ਇਹ ਜੀ ਇਹ ਪੈਂਤੀ ਹਜ਼ਾਰ ਤੋਂ ਜੀ।
ਪੈਂਤੀ ਹਜ਼ਾਰ। ਲੱਕੜ ਨਿੰਮ ਦੀ ਇਹਦੇ ਚ ਜੀ?
ਨਹੀਂ, ਡੇਕ ਜੀ
ਅੱਛਾ, ਡੇਕ ਨਿੰਮ ਆ।
ਨਿੰਮ ਦੀ ਨਹੀਂ, ਡੇਕ ਦੀ।
ਡੇਕ ਹੋ ਗਿਆ ਜਿਕਣਾ ਆ ਬਾਜੂ ਬਣਦੇ ਆ, ਇਹਦੇ 'ਚ ਪਲਾਈ ਲੱਗ ਜਾਂਦੀ ਹੈ, ਇਹ ਲਾ ਕੇ ਜੀ ਬੋਲਟ ਕਰ ਸਕਦੇ ਨੇ,
ਹਾਂਜੀ ਠੀਕ ਹੈ ਜੀ। ਹਾਂ,
ਇਹ ਕੋਈ ਕੰਪਲੀਟਰ ਨਹੀਂ ਆਉਂਦਾ।
ਇੱਕ ਇੱਕ ਚੱਕਰ ਹੋਰ ਹੋ ਗਿਆ ਹੁਣ ਮੈਨੂੰ ਵੀ ਡਾਈਨਿੰਗ ਟੇਬਲ ਦਾ ਸੈੱਟ ਤੁਹਾਡੇ ਕੋਲ ਇੱਕੇ ਆ, ਹੁਣ
ਅਲਮਾਰੀ ਵੀ ਨਹੀਂ ਹੈਗੀ।
ਲਮਾਰੀ ਵੀ ਨਹੀਂ ਹੈਗੀ। ਚਲੋ ਆ ਤਾਂ ਸੋਫੇ ਵਾਲਾ ਤਾਂ ਸਿਸਟਮ ਤੁਹਾਡਾ
ਸੋਫਾ ਤਾਂ ਮੰਨ ਲਓ ਆਪਾਂ ਨੇ ਲੈ ਲਿਆ।
ਉਹ ਹੈ, ਉਹ ਉਹ ਕਲਰ।
ਹਾਂ, ਮੰਨ ਲਓ। ਹਾਂ ਹਾਂ, ਦੋ ਚੀਜ਼ਾਂ ਰਹਿ ਗਈਆਂ, ਡਾਈਨਿੰਗ ਟੇਬਲ ਵਿਦ ਅਲਮਾਰੀ।
ਹਾਂ
ਉਹ ਨਹੀਂ ਸੋਫਾ ਚੱਲਦਾ ਇਹਨੂੰ ਕਰਕੇ ਲੱਗ ਲਵਾਰੀ ਤੁਹਾਨੂੰ ਬੜੀ ਦੇ ਦੇਣਾ ਉੱਚੀ ਵਾਲੀ ਜੀ, ਵਧੀਆ ਵਧੀਆ ਲਵਾਰੀ ਟੌਪ ਨਿਊ
ਹਾਂ ਹਾਂਜੀ।
ਹਾਂ, ਇਹਨਾਂ ਤੋਂ ਬੜੀਆਂ ਹੈਗੀਆਂ ਨਾ ਅਲਮਾਰੀਆਂ?
ਮਾਡਲ ਆ। ਹੈ ਜੀ।
ਇਹਨਾਂ ਤੋਂ ਬੜੀਆਂ ਅਲਮਾਰੀਆਂ ਚੜਾਈ 'ਚ।
ਲੱਕੜ ਜੋ ਪਈ ਹੈ ਜੀ
ਉਹ
ਸੱਤ ਬਜੇ ਚ
ਹਾਂ, ਉਹ ਗੱਬੇ ਹਨਾ।
ਹਾਂ ਸੱਤ ਬਾਈ ਛੇ ਚ, ਪਰ ਇਹਨੂੰ ਦੇਣੀ ਜੀ ਆ ਕੁੜੀ ਦਾ ਵਿਆਹ ਜੀ, ਆ ਸਾਡਾ ਜਵਾਈ ਹੈ।
ਤੁਹਾਡੀ ਦੇਣੀ ਆਪਾਂ ਨੇ।
ਅਸੀਂ ਚੱਲੇ ਹੋਏ ਜੀ, ਅਸੀਂ ਚੱਲੇ ਹੋਏ ਤਾਂ ਜੀ ਲਹਿੰਗਾ ਸਿਲੈਕਟ ਕਰਨ, ਵੀ ਲਹਿੰਗੇ ਤੇ ਇਹਨਾਂ ਦੇ ਨਾਪ ਨੂਪ ਜੇ ਕਰਨ, ਇੱਕੇ ਜਗ੍ਹਾ ਤੇ ਚੱਕੇ ਜੀ।
ਅੱਛਾ,
ਤੇ ਇਹ ਜਾਂਦੇ ਜਾਂਦੇ ਵੀ ਜਾਂਦੇ ਜਾਂਦੇ ਚਲੋ ਜੇ ਸਾਨੂੰ ਉਰੇ ਅਕਲ ਚ ਆ ਗਿਆ।
ਤੁਸੀਂ ਕਹੋ ਚਲੋ ਤੁਸੀਂ ਕਿਉਂ ਚ ਜਾਏ ਹੁੰਦੇ ਆ। ਤੁਹਾਡੀ ਉਹ ਲਵਾਰੀ ਹੈਗੀ ਜਿਹੜੀ ਪੰਜ ਬਾਈ ਸੱਤ ਫੁੱਟ,
ਹਾਂਜੀ
ਹੂੰ।
ਹਾਂਜੀ ਹਾਂ,
ਉਹ ਟੌਪ ਲਵਾਰੀ ਚੱਲਦੀ ਹੈ ਲੋਹੇ ਦੀ।
ਇਹਦਾ ਉਹਦਾ ਵੀ ਉੱਪਰਲਾ ਪੋਰਸ਼ਨ ਖੁੱਲਦਾ।
ਹਾਂ, ਖੁੱਲ੍ਹਦਾ ਜੀ, ਖੁੱਲ੍ਹਦਾ
ਚਲੋ ਦੇਖੋ ਆ ਜਾਓ, ਐਂ ਤਾਂ ਨਹੀਂ ਟਰਾਈ ਕਰਕੇ ਦੇਖੋ, ਉਰੇ ਖੜ ਕੇ ਤਾਂ ਕੋਈ ਫਾਇਦਾ ਨਹੀਂ।
ਖੁੱਲ੍ਹਦਾ ਜੀ। ਨਹੀਂ, ਵਧੀਆ ਚੀਜ਼ ਹੈ, ਹੈਵੀ ਚ ਆ ਉਹ।
ਹਾਂ, ਇਹ ਤਾਂ ਜ਼ਰੂਰੀ ਜਿਹੜਾ ਸਮਾਨ ਲੈਣਾ ਆਪਣਾ ਦੇਖ ਪਰਖ ਕੇ ਲਓ, ਆਹੀ ਟਾਈਮ ਹੁੰਦਾ ਬਸ।
ਹਾਂ ਹਾਂ ਹਾਂਜੀ ਹਾਂਜੀ,
ਥੋੜਾ ਜਿਹਾ ਘੁੰਮਣਾ ਫਿਰਨਾ ਤਾਂ ਜ਼ਰੂਰ ਪੈਂਦਾ।
ਟਾਈਮ ਲੱਗ ਜਾਂਦਾ।
ਹਾਂ, ਬਾਕੀ ਆਪਣੇ ਕਰਮਾਂ ਦਾ ਹੁੰਦਾ, ਜਵਾਕਾਂ ਦੇ ਸੰਭਾਲਣਾ ਕਹਾ ਇਹਨਾਂ ਨੇ ਕਿਵੇਂ ਨਹੀਂ ਸੰਭਾਲਣਾ।
ਹਾਂਜੀ ਹਾਂਜੀ। ਆਹ ਲਓ ਬੇਟਾ।
ਨਹੀਂ, ਇਹ ਤਾਂ ਫਿਰ ਦੂਸਰੀ ਆ ਗਈ ਨਾ, ਮੈਂ ਐਦਾਂ ਦੀ ਐਦਾਂ ਦੀ ਉਹ ਚਾਹੁੰਦੀ ਸੀ।
ਉੱਪਰ ਐ
ਇਹ ਚੀਜ਼ ਵਧੀਆ ਨਾ। ਇਹ ਦੇਖੋ ਹੁਣ ਕੁਆਲਿਟੀ ਬਣਾ ਲੈਣੀ ਸਾਡੀ।
ਲਾਈਟ ਘੱਟ
ਠੀਕ ਹੈ ਜੀ।
ਜੇ ਆਪਾਂ ਲੋਹੀ ਚ
ਇਹ ਬਣ ਜੂਗੀ, ਟਾਈਮ ਟਾਈਮ ਹੈਗਾ ਬਣੇ।
ਟਾਈਮ ਚਾਰ ਦਸੰਬਰ ਦਾ ਜੀ। ਆਏ ਤਾਂ ਆਪਾਂ ਨੇ ਜਿਹੜਾ ਸਮਾਨ ਜਾਣਾ ਇਹ ਤਾਂ ਬਾਅਦ ਚ ਵੀ ਜਾਣਾ, ਜ਼ਰੂਰੀ ਥੋੜ੍ਹਾ ਵੀ ਚਾਰ ਦਸੰਬਰ ਤੋਂ ਪਹਿਲਾਂ ਪੁੱਜਣਾ ਕਰਨਾ।
ਬਹੁਤ ਦੋ ਤਿੰਨ ਦਿਨ ਲੱਗ ਜਾਣੇ।
ਹਾਂ
ਮਮਾ।
ਨਹੀਂ, ਪੋਸੀਬਿਲਿਟੀ ਹੈਗੀ, ਫਿਰ ਸਲਾਹ ਕਰ ਲੈਂਦੇ ਆ ਪਾਪਾ ਨਾਲ।
ਤੁਹਾਨੂੰ ਉਹ ਨਹੀਂ।
ਵੱਡੀ ਹੁੰਦੀ ਨਾ, ਥੋੜਾ ਰੱਖ ਰੱਖ ਜਿਹਦਾ ਥੋੜਾ
ਹਾਂ
ਹਾਂ, ਉਹ ਉਹ ਚੀਜ਼ ਚਾਹੀਦੀ ਆ।
ਪ੍ਰੋਬਲਮ ਹੁੰਦਾ।
ਹਾਂ
ਤੇ ਫਿਰ ਜੀ ਨਾ ਇਹ ਇੰਨੀ ਇਹਦੇ ਵਿੱਚ ਇੱਕ ਫੁੱਟ ਹੋਰ ਵੱਧ ਜੂਗੀ, ਛੇ ਫੁੱਟ ਹੋ ਜੂਗੀ, ਇੰਨੀ ਹੋ ਜੂਗੀ। ਜਿਵੇਂ ਛੇ ਫੁੱਟ ਆ ਨਾ, ਲੋਹੇ ਦੀ ਛੇ ਛੇ ਫੁੱਟ ਹੋ ਜੂਗੀ।
ਨਾ ਠੀਕ ਹੈ, ਲੁੱਕ ਤਾਂ ਲੁੱਕ ਤਾਂ ਇਹਦੀ ਵੀ ਵਧੀਆ।
ਲੁੱਕ ਵਾਈਜ਼ ਤਾਂ ਨਾਈਸ ਆ, ਲੁੱਕ ਵਾਈਜ਼ ਤਾਂ ਨਾਈਸ।
ਹਾਂ
ਉਹ ਵੀ ਹੈ ਨਾ, ਜੇ ਕਿਤੇ ਰੱਖਣੀ ਕਰਨੀ ਹੈ ਇੱਥੇ ਮਰਜ਼ੀ ਬੰਦਾ ਰੱਖ ਸਕਦਾ, ਜੇ ਉਹਨੂੰ ਕੋਈ ਜਗ੍ਹਾ ਤੇ ਵੀ ਥੋੜੀ ਪ੍ਰੋਬਲਮ ਆਉਂਦੀ ਰੱਖਣ ਕਰਨੀ ਕਿਤੇ,
ਨਹੀਂ ਭਾਜੀ, ਕਈਆਂ ਦੇ ਤਾਂ ਉਹ ਪੋਰਸ਼ਨ ਵੀ ਅਲੱਗ ਹੀ ਹੁੰਦਾ
ਉਹ ਅਲੱਗ ਬਣ ਜਾਂਦਾ, ਅਲੱਗ
ਵੀ ਜਿਵੇਂ ਹੁਣ ਤੁਸੀਂ ਕਹਿੰਦੇ ਹੋ ਵੀ
ਉੱਪਰ ਤੇ ਵੀ ਖੁੱਲ੍ਹਦੀ ਲੈ
ਅਲੱਗ ਬਣ ਜੂਗਾ ਤਾਂ।
ਆਹ ਚੀਜ਼ ਚੱਕਣੀ ਆਸਾਨ ਹੋ ਜਾਂਦੀ ਹੈ ਪੂਰੀ ਨਾਲ ਜੁਆਇੰਟ ਕਰਕੇ, ਉਹ ਜੁਆਇੰਟ ਨਹੀਂ ਕਰਕੇ ਨਾਲ ਕਢਾ ਕੇ।
ਹਾਂ, ਉਹ ਵੀ ਹੋ ਜੂਗੀ ਇਹਦੇ ਵਿੱਚ।
ਅਲਮਾਰੀ ਤਾਂ ਜਸਮੀਨ ਆ ਕਹਿੰਦੀ ਬਣ ਬਹੁਤ ਪਿਆਰੀ।
ਅਸਲ ਤੇ ਲਵਾਰੀ ਬਹੁਤ ਵੱਡੀ ਲਵਾਰੀ ਹੈ ਨਾ।
ਬਾਕੀ ਤੇਰੀ ਚੁਆਇਸ ਆ।
ਪੁਰਾਣਾ ਕਹਿੰਦੇ ਥੱਲੇ ਥੱਲੇ ਦਰਾਜ ਖੋਲ ਕੇ ਦੇਖੋ।
ਹਾਂ ਰੀਤ ਰੀਤ ਸਾੜ ਦਾ ਪੁੱਤ
ਇਹ ਟੌਪ ਮਾਡਲ ਆ ਜੀ, ਇਹ ਤੇ ਲਵਾਰੀ ਸਾਰੀ ਉੱਤਰ ਕੇ ਆ।
ਆ ਤੇਰੇ ਬੈਂਗਲ ਬੁੰਗਲ ਰੱਖਣ ਨੂੰ ਵਿੱਚ ਲੋਕਰ ਸਾਰਾ ਕੁਝ।
ਇਹਦੇ ਇਹਦੇ ਸੀ ਕਲਰ ਲੋਕ ਰਹੇਗਾ ਪਰਲੇ ਪਾਸੇ ਦੇਖੋ। ਆਹ ਲੋ
ਇਹਦਾ ਇਹਦਾ ਕਿੰਨਾ ਕੁ ਜੈਨੂਅਨ ਦਾ ਰੇਟ,
ਠੀਕ ਆ,
ਹੈ ਜੀ,
ਇਹਦਾ ਰੇਟ ਕੀ ਹੈ
ਰੇਟ ਤੋਂ ਕੋਈ ਦੱਸ
ਇਹ ਵੀ ਦੱਸ ਦੋ ਸਾਡੇ ਦਰਸ਼ਕ ਵੀ, ਕੋਈ ਦੇਖ ਕੇ ਵੀਡੀਓ ਆ ਜਾਂਦਾ ਸੱਜਣ ਪਿਆਰਾ ਵੀ ਉੱਥੇ ਵੀ ਪਿਆ ਸਮਾਨ।
ਉਹ ਤਾਂ ਪਾਈ ਨੂੰ ਬਾਈ ਹਜ਼ਾਰ ਚ ਵੇਚਦੇ ਜੀ, ਤੁਹਾਨੂੰ ਪੈ ਜੂਗੇ ਇਹ ਉੱਨੀ ਹਜ਼ਾਰ
ਹਾਂ ਠੀਕ ਆ,
ਤੁਹਾਡੇ ਵਾਸਤੇ।
ਹਾਂ ਠੀਕ ਆ। ਤੂੰ ਵੀ ਯਾਰ ਮੁੱਛ ਮੈਂ ਤਾਂ ਅੱਜ ਤਾਂ ਮੁੱਛਾਂ ਖੜੀ ਹੀ ਰਹਿੰਦੀਆਂ ਸਾਡੇ ਜਮਾਈ ਦੀਆਂ, ਸਾਨੂੰ ਥੋੜੀ ਜਿਹੀ ਐ ਕਰਨੀਆਂ ਪੈਂਦੀਆਂ ਭਾਈ।
ਸਾਰਾ ਹੀ ਸੀਸਾ ਪੂਰਾ
ਚੱਲ ਇਹਦੀ ਉਮਰ ਆ ਭਾਈ ਮੁੱਛਾਂ ਖੜੀਆਂ ਕਰਨ ਦੀ, ਸਾਡੀ ਲੰਘ ਗਈ ਉਹ ਉਮਰ। ਚੱਲ ਕੋਈ ਨਹੀਂ।
ਇਹ ਤਰ੍ਹਾਂ ਥੱਲੇ ਵੀ ਦੇਖ ਲਓ। ਤੂੰ ਵੀ ਪੁੱਛਿਆ ਕਰੀਏ ਗੱਲ ਆ।
ਜੈਸਮੀਨ ਫਿਰ ਹੁਣ ਤੇਰਾ ਤੇਰਾ ਸੋਫਾ ਸੈੱਟ ਦਾ ਤਾਂ ਚੱਲ ਦੇਖਦੇ ਆਪਾਂ ਫਿਰ।
ਸੋਫਾ ਸੈੱਟ ਤਾਂ ਮੈਨੂੰ ਹੰਡਰਡ ਪਰਸੈਂਟ ਕਲੀਅਰ ਆ ਵੀ ਮੈਂ ਆ
ਹਾਂ
ਕਿਹੜਾ ਸੋਫਾ?
ਉਹ ਵਾਲਾ, ਹਾਂ ਉਹ ਵਾਲਾ ਮੇਰਾ, ਉਹ ਤਾਂ ਹੰਡਰਡ ਪਰਸੈਂਟ ਕਲੀਅਰ ਆ।
ਉਹ ਹਾਂ ਹਾਂ ਇਹ ਰਹਿ ਗਿਆ ਹੁਣ ਤੇਰਾ। ਚੱਲ ਉਹ ਵੀ ਹਾਂ
ਇੱਕ ਸੀਸਾ, ਇੱਕ ਅਲਮਾਰੀ, ਇੱਕ ਡਾਈਨਿੰਗ ਟੇਬਲ।
ਡਾਈਨਿੰਗ ਜਿਹੜਾ ਡਾਈਨਿੰਗ ਵੱਡਾ ਹੈ, ਅੱਠ ਕੁਰਸੀਆਂ
ਡਾਈਨਿੰਗ ਉਹ ਮੈਨੂੰ ਵੀ ਅਸਲ 'ਚ ਸਹੀ ਦੱਸਾਂ ਮੈਨੂੰ ਵੀ ਨਹੀਂ ਸੀ ਥੋੜਾ ਜਿਹਾ ਲੱਗਿਆ ਉਹ।
ਨਹੀਂ, ਅੱਠ ਕੁਰਸੀਆਂ ਵਾਲਾ ਹੈ।
ਤੇ ਅੱਠ ਕੁਰਸੀਆਂ ਦਾ ਹੈਗਾ, ਅੱਠ ਕੁਰਸੀਆਂ ਦੇ ਜੱਚੇ ਤਾਂ ਸਹੀ ਥੋੜਾ ਜਿਹਾ ਪਿਆ।
ਨਹੀਂ, ਕੁਰਸੀਆਂ ਤਾਂ ਨਿਕਲ ਲੈਣਾ ਥੋੜਾ ਜਿਹਾ।
ਪੁੱਤ ਖੜ ਜਾ, ਹਾਂ
ਸਟਾਈਲਿਸ਼ ਜਿਹਾ ਲੈਣਾ। ਅੱਗੇ ਸਟਾਈਲਿਸ਼ ਜਿਹਾ ਲੈਣਾ ਨਾ ਥੋੜਾ ਜਿਹਾ। ਮੈਂ ਸਮਝ ਗਈ ਤੁਸੀਂ ਕੀ ਕਹਿੰਦੇ ਹੋ ਵੀ ਬੰਦੇ ਬੈਠਣ ਨੂੰ ਜ਼ਿਆਦਾ ਹੈਗੇ ਆ, ਠੀਕ ਆ।
ਹਾਂ ਹਾਂ ਹਾਂ, ਫੈਮਿਲੀ ਹੈ ਵੀ ਇਹਨਾਂ ਦੀ ਅੱਡੀ ਜਿੱਥੇ ਅਸੀਂ ਵਿਆਹੀ ਆ, ਅੱਠ ਨੌ ਜਣੇ ਆ, ਆਹ ਚਾਹੀਦਾ ਅੱਠ ਨੌ ਕੁਰਸੀ ਵਾਲਾ ਹੀ ਅੱਗੇ ਵੀ।
ਹੁਣ ਚੱਲਦਾ ਤਾਂ ਜ਼ਿਆਦਾ ਅੱਠ ਵਾਲੇ ਚੱਲਦਾ ਜ਼ਿਆਦਾ।
ਹਾਂ ਉਹ ਹਾਂ, ਉਹ ਤਾਂ ਤੁਸੀਂ ਤਾਂ ਚਲੋ ਗੁਣੀਆਂ ਤੇ ਕਰਨੀ ਆ ਵੀ ਇੱਧਰਲੀ ਸਾਈਡ ਚਾਰ ਚਾਰ ਇੱਧਰ ਹੋ ਗਈਆਂ
ਹਾਂਜੀ ਹਾਂਜੀ।
ਹਾਂ,
ਜਾਂ ਤੇ ਤੇ ਤਿੰਨ ਇੱਧਰ, ਤਿੰਨ ਉੱਧਰ, ਇੱਕ ਉੱਧਰ, ਇੱਕ ਉੱਧਰ, ਤੁਸੀਂ ਉਸ ਹਿਸਾਬ ਨਾਲ ਪੂਰੀਆਂ ਕਰਤੀਆਂ।
ਕੀ ਲੈਣਾ ਹੈ?
ਚਲੋ ਹੁਣ ਕਰ ਲਈ ਜੀ ਥੋੜ੍ਹੀ ਜਿਹੀ ਅਸੀਂ ਬਾਰਗੇਨਿੰਗ, ਜਿਹੜਾ ਵੀ ਆਪਣਾ ਸਿਸਟਮ।
ਚੱਲ ਚੱਲ ਚੱਲ।
ਪਹਿਲਾਂ ਬਿੱਗ ਬ੍ਰਦਰ ਨੂੰ ਫੋਨ ਕਰਨਾ ਪੈਣਾ, ਦੇਖ ਪੁੱਤ, ਫਿਰ ਲੈਂਦੇ ਹਾਂ ਡਿਸੀਜਨ ਅਸੀਂ ਵੀ ਕਿਆ ਕਰਨਾ ਕਿਆ ਨਹੀਂ। ਲੋ ਜੀ, ਭਾਜੀ ਨੂੰ ਅਸੀਂ ਜਿਹੜਾ ਜੈਸਮੀਨ ਨੇ ਸੋਫਿਆਂ ਦੇ ਸੈੱਟ ਕਰਿਆ ਪਸੰਦ, ਉਹਦਾ ਐਡਵਾਂਸ ਤੁਹਾਡੇ ਕੋਲ ਆ ਗਿਆ ਜੀ?
ਆ ਗਏ ਯਾਰ।
ਹਾਂ, ਗੂਗਲ ਪੇ ਇਹਨਾਂ ਨੂੰ ਹੋ ਗਿਆ। ਅਤੇ ਡੇਟ ਅਜੇ ਮੈਂ ਤੁਹਾਨੂੰ ਕੋਈ ਦੱਸ ਨਹੀਂ ਸਕਦਾ ਵੀ ਕਿਹੜੀ ਤਰੀਕ ਨੂੰ ਸਾਨੂੰ ਸਾਡੇ ਘਰ ਡਿਲੀਵਰੀ ਚਾਹੀਦੀ, ਉਹ ਤੁਹਾਨੂੰ ਫੋਨ ਪਰ ਦੱਸ ਦਾਂਗੇ। ਕਾਰਡ ਦੇ ਦਿਓ ਮੈਨੂੰ।
ਕਰ
ਅਤੇ ਅਲਮਾਰੀ ਦਾ, ਸੋਰੀ, ਅਲਮਾਰੀ ਵਾਸਤੇ ਅਸੀਂ ਸ- ਇਹ ਕਹਿੰਦੇ ਤਾਂ ਹੈਗੇ ਸ਼ਾਮ ਤੱਕ ਆ ਜਾਣੀ ਆ, ਪਰ ਅਸੀਂ ਤੁਹਾਨੂੰ ਪਤਾ ਸਾਡੇ ਕੋਲ ਟਾਈਮ ਥੋੜ੍ਹਾ ਜਿਹਾ ਘੱਟ ਆ।
ਨਹੀਂ ਨਹੀਂ, ਤੁਹਾਡੀ ਆਰਡਰ ਤੇ ਬਣਾ ਦਾਂਗੇ ਵਧੀਆ।
ਹਾਂ, ਉਹ ਤੁਹਾਨੂੰ ਚੋਇਸ ਦੀ ਮੈਂ ਫੋਟੋ ਭੇਜ ਦੂੰਗਾ। ਆਹ WhatsApp number ਹੈ, ਇਹਦੇ ਪਰ ਚੱਲਦਾ ਜੀ ਤੁਹਾਡਾ ਹੁਣ?
ਹਾਂ, ਉਹਦੇ ਨਾਲ ਹਾਂ, ਦੋਨੇ ਦੋ ਪਹਿਲੇ ਫਸਟ ਨੰਬਰ ਦੋਨੇ ਚੱਲਦਾ।
ਠੀਕ ਹੈ ਜੀ।
ਤੁਸੀਂ ਕੋਈ ਦਿੱਕਤ ਨਾ, ਚਾਰ ਦਿਨ ਚ ਬਣ ਜਾਂਦੀ ਹੈ।
ਹਾਂ, ਉਹ ਜੇ ਜਿੱਦਾਂ ਦੀ ਲੁੱਕ ਹੋਈ ਤੁਹਾਨੂੰ, ਕਲਰਿੰਗ ਹੋਈ ਉਹਦੀ।
ਹਾਂਜੀ, ਬਾਕੀ ਮੈਂ ਵੀ ਤੁਹਾਨੂੰ ਫੋਟੋ ਭੇਜ ਦੂੰਗਾ।
ਹਾਂ, ਤੁਸੀਂ ਇੱਥੇ ਨੰਬਰ ਨੋਟ ਕਰ ਲਓ ਮੇਰਾ WhatsApp।
ਬਿਲਕੁਲ। ਹਾਂ, ਨੰਬਰ ਲਿਖਾਓ।
ਮੈਨੂੰ ਵੀਡੀਓ ਬੰਦ ਕਰਨੀ ਪੈਣੀ ਥੋੜ੍ਹੀ। ਅਤੇ ਹੁਣ ਇਹ ਚਾਰ ਤਰੀਕ ਤੋਂ ਬਾਅਦ ਤੁ- ਤੁਹਾਨੂੰ ਮੈਂ
ਇਹ ਸੋਫਾ ਹੋਊਗਾ ਤੁਹਾਡਾ ਪੱਚੀ ਹਜ਼ਾਰ ਦਾ।
ਹਾਂਜੀ,
ਠੀਕ ਹੈ ਜੀ।
ਅਤੇ ਐਡਵਾਂਸ ਤੁਹਾਡੇ ਕੋਲ ਆ ਗਈ ਸਾਈ।
ਚਾਰ ਕੋਈ ਨਹੀਂ, ਜੇ ਪਹਿਲਾਂ ਹੀ ਬਣੂਗਾ ਪਹਿਲਾਂ ਦੱਸ ਦੇ, ਕੋਈ ਦਿੱਕਤ ਨਹੀਂ।
ਹਾਂ ਹਾਂ, ਮੈਂ ਜਿੱਦਣ, ਹਾਂਜੀ ਹਾਂ, ਇਹ ਕਾਰਡ ਮੇਰੇ ਤੋਂ ਜੇ ਮਿਸ ਵੀ ਹੋ ਗਿਆ, ਮੇਰੇ ਤੋਂ ਸੰਭਾਲ ਨਹੀਂ ਹੋਣਾ, ਵਿਆਹ ਦੇ ਵਿੱਚ ਉਲਝੇ ਫਿਰਦੇ ਅਸੀਂ।
ਜਾਂ ਮਰਜ਼ੀ ਕਾਲ ਕਰ ਦਿਓ ਤੁਸੀਂ ਕਾਰਡ ਪਰ ਯਾਰ ਵੀ ਲਿਖ ਦੇਣ ਪਿੱਛੇ ਨੂੰ। ਉਹ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਸਾਡੇ ਕੋਲ ਲਿਖੇ
ਹਾਂ, ਇਹ ਤਾਂ ਮੈਂ ਤਾਂ ਤੁਹਾਨੂੰ ਵੀਡੀਓ ਕੱਢ ਕੇ ਦਿਖਾ ਦੇਣੀ ਵੀ ਆ ਦੇਖੋ ਜੀ, ਆਹ ਸਮਾਨ ਤੁਹਾਡੇ ਕੋਲ ਸਿਲੈਕਟ ਕਰਕੇ ਗਏ ਤੇ। ਚਲੋ, ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ।
ਲਓ। ਨਹੀਂ ਕੋਈ ਦਿੱਕਤ, ਠੀਕ ਹੈ, thank you.
ਹਾਂ, ਚਲੋ ਓਕੇ ਜੀ।
ਤੁਹਾਡਾ ਜ਼ਿਆਦਾ ਧੰਨਵਾਦ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਓਕੇ ਓਕੇ। ਚਲੋ ਜੀ, ਜੇ ਉਰੇ ਰੁਕੇ ਤਾਂ ਕੁਛ ਨਾ ਕੁਛ ਬਾਬਿਆਂ ਦੀ ਕਿਰਪਾ ਨਾਲ ਸਿਲੈਕਟ ਹੋਏਗਾ ਜੀ। ਧੰਨ ਮਹਾਰਾਜ, ਸਭ ਨੂੰ ਚੜ੍ਹਦੀ ਕਲਾ 'ਚ ਰੱਖਿਆ ਜੀ। ਚਲੋ ਵੀ ਹਾਂ, ਚੱਲੀਏ ਫਿਰ। ਲਓ ਭਾਈ, ਆਹ ਤਾਂ ਤੇਰਾ ਸੋਫਿਆਂ ਵਾਲਾ ਦਾ ਕੰਮ ਗਿਆ ਨਿਬੜ, ਬਾਕੀ ਤੇਰਾ ਕੰਮ ਰਹਿ ਗਿਆ ਹੁਣ ਇੱਕ ਡਾਈਨਿੰਗ ਟੇਬਲ ਦਾ ਅਤੇ ਇੱਕ ਅਲਮਾਰੀ ਦਾ।
ਵੈਰੀ ਗੁੱਡ। ਹੂੰ।
ਇਹ ਅਲਮਾਰੀ ਦਾ ਕਹਿੰਦੇ ਤੁਹਾਨੂੰ WhatsApp 'ਤੇ ਡਿਜ਼ਾਇਨ ਭੇਜ ਦਾਂਗੇ ਵੀ ਇੱਕ ਸ਼ੀਸ਼ੇ ਦਾ ਵੀ, ਉਹ ਤੁਸੀਂ ਡਿਸਾਈਡ ਕਰ ਲਿਓ ਕਿਵੇਂ ਕਿਆ ਕਰਨਾ ਕਿਵੇਂ ਨਹੀਂ।
ਇੱਕ ਸੀਸੇ ਦਾ। ਓਕੇ।
ਜਿੱਦਾਂ ਦਾ ਤੁਹਾਨੂੰ ਲੱਗਿਆ ਅਸੀਂ ਉੱਦਾਂ ਦੀ ਤਿਆਰ ਕਰ ਦਾਂਗੇ, ਚਾਰ ਦਿਨ ਦੇ ਵਿੱਚ ਵਿੱਚ ਤਿਆਰ ਹੋ ਜੂ ਤੁਹਾਡਾ ਜਿਹੜਾ ਸਮਾਨ ਤੁਹਾਨੂੰ ਚਾਹੀਦਾ।
ਠੀਕ।
ਆ ਇੱਧਰ ਇੱਥੇ ਹੀ ਬੈਠੀ ਅੜੀ ਹੋਈ,
ਹੈ, ਕਹਿੰਦੀ ਮੈਂ ਲੈ ਕੇ ਜਾਣਾ।
ਮੁੜ ਕੇ ਲਊਂਗਾ ਪੁੱਤ। ਚਲੋ ਫਿਰ, ਚਲੋ ਗੱਡੀ 'ਚ ਬੈਠੋ। ਚਲੋ ਵੀ ਬੈਠੋ ਗੱਡੀ 'ਚ।
ਗੱਡੀ ਖੋਲੋ ਮਾੜੀ ਜੀ।
ਗੱਡੀ ਉਹਦੇ ਕੋਲ, ਪ੍ਰਾਹੁਣੇ ਕੋਲ ਚਾਬੀ ਖੋਲੀ ਗੱਡੀ ਯਾਰ। ਚਲੋ ਠੀਕ ਆ ਜੀ, ਓਕੇ, ਬਾਏ ਬਾਏ।
ਬਾਏ।